ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਤੁਹਾਡਾ। ਤੇ ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ। ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਬਹੁਤ ਹੀ ਖੂਬਸੂਰਤ ਝੋਟੀਆਂ, ਛੇ ਝੋਟੀਆਂ ਤੇ ਵੀਰ ਜੀ ਤਿੰਨ ਗੱਭਣਾਂ ਤੇ ਤਿੰਨ ਹੀ ਸੂਈਆਂ। ਹਾਂਜੀ, ਜਿਹਦੇ ਵਿੱਚ ਇੱਕ ਬਹੁਤ ਹੀ ਵੱਡੇ ਕੱਦ ਵਾਲੀ ਜਹਾਜ਼ ਜਿੱਡੀ ਝੋਟੀ ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ ਗੱਭਣ ਤਿਆਰ, ਚੰਗੇ ਰਿਕਾਰਡ ਵਾਲੀ ਤੇ ਸਾਫ਼ ਸੁਥਰੀ ਝੋਟੀ ਵਿਖਾਵਾਂਗੇ ਤਾਂ ਵੀਰ ਜੀ ਤੁਹਾਨੂੰ। ਤੇ ਕਰਦੇ ਹਾਂ ਆਪਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਵੀਰ ਜੀ, ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਜੀ, ਫਿਰ ਬੇਨਤੀ ਹੈ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਵੀਰ ਜੀ, ਜਾਂ ਤੋਂ ਆਉਣ ਵਾਲੀਆਂ ਚੰਗੀ ਤੋਂ ਚੰਗੀਆਂ ਮਈਆਂ ਦੀ ਵੀਡੀਓ ਪਾਈਏ, ਤੁਹਾਡੇ ਤੋਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਉਹ ਵੀਰ ਜੀ ਵਿਖਾਉਣੇ ਆ ਤੁਹਾਨੂੰ, ਦਿੰਦੇ ਇਹਨਾਂ ਬਾਰੇ ਜਾਣਕਾਰੀ। ਤੇ ਵੀਰ ਜੀ, ਆ ਪਹਿਲੇ ਨੰਬਰ ਤੇ ਝੋਟੀ ਦੂਜਾ ਸੂਆ ਸੂਈ ਜੇ ਵੀਰ ਜੀ, ਸੂਈ ਬਿਲਕੁਲ ਤਾਜ਼ੀ ਜੇ ਝੋਟੀ। ਤੇ ਉਹ ਸਾਡੇ ਕੋਲ ਬਕਾਇਦਾ ਵੀਡੀਓ ਬਣਾਈ ਆ, ਆਪਣੇ ਲਾਗੋਂ ਲੋਕਲ ਲਈ ਝੋਟੀ। ਇਹਦਾ ਉਹਨਾਂ ਵੀਰਾਂ ਨੇ ਨਾ ਬੱਚਾ ਨਹੀਂ ਦਿੱਤਾ, ਕੱਟੀ ਸੀ ਮਗਰ ਇਹਦੇ ਮਗਰ ਵੀ ਨੀਲੀ ਦੀ, ਤੇ ਉਹ ਕਹਿੰਦੇ ਵੀ ਕੱਟੀ ਨਹੀਂ ਦੇਣੀ ਅਸੀਂ, ਤੇ ਰੋਂਦਾ ਬੱਚਾ। ਸੌਦਾ ਤਾਂ ਅਸੀਂ ਕੱਟੀ ਸਮੇਤ ਕੀਤਾ ਸੀ, ਪਰ ਮੁੜ ਕੇ ਦਿੱਤੀ ਨਹੀਂ ਕੱਟੀ ਉਹਨਾਂ। ਤੇ ਵੀਰ ਜੀ, ਇੱਦਾਂ ਮਿਲਦੀ ਜੇ ਪਹਾੜੇ ਤੇ। ਥਣਾਂ ਦਾ ਵੇਖੋ ਸਾਈਜ਼ ਦਾ ਗੈਪ ਕਿੱਦਾਂ, ਨਾੜਾਂ ਹੀ ਨਾੜਾਂ ਲੇਵੇ ਤੇ। ਦੁੱਧ ਝੋਟੀ ਥੱਲੇ ਨਾ ਗਿਆਰਾਂ ਕਿਲੋ ਹੀ, ਗਿਆਰਾਂ ਇਸ ਟਾਈਮ ਗਿਆਰਾਂ ਕਿਲੋ ਹੀ, ਪਰ ਆਣ ਕੇ ਨਾ ਬੱਚੇ ਤੋਂ ਬਿਨਾਂ ਇਹਨੇ ਹੇਰਵਾ ਕੀਤਾ ਤੇ ਥੋੜਾ ਪੱਠੇ ਪੁੱਠੇ ਘੱਟ ਖਾਦੇ ਦਿਹਾੜੀ ਦੇ, ਤੇ ਹੁਣ ਇਸ ਟਾਈਮ ਮੌਕੇ ਤੇ ਦਸ ਕਿਲੋ ਅਜੇ ਵੀ ਉੱਪਰ, ਨੌ ਕਿਲੋ ਦੱਸ ਕੇ ਦੇਵਾਂਗੇ। ਚੋਣ ਚਵਾ ਇੱਕ ਨੰਬਰ ਦੇ ਜੀ, ਖੋਲ ਕੇ ਵਿਖਾਈਏ ਆਪਾਂ। ਤੇ ਬਿਲਕੁਲ ਹੈ ਆਉਂਦੀ ਵੀਰ ਜੀ, ਇਹ ਵੀ ਨੀਲੀ ਜੀ ਆ। ਦੋਵੇਂ ਤੁਹਾਨੂੰ ਅੱਖਾਂ ਕਰਾਉਣੇ, ਚੈੱਕ ਕਰਾਉਣੇ ਆ, ਬਿਲਕੁਲ ਬਿੱਲੀਆਂ। ਥਣ ਲੇਵੇ ਦੀ ਬਹੁਤ ਸਾਫ਼ ਜੇ। ਦੁੱਧ ਇਸ ਟਾਈਮ ਦੁੱਧ ਫੇਰ ਝੋਟੀ ਦੋਵਾਂ ਦਿਨਾਂ ਦਸ ਗਿਆਰਾਂ ਕਿਲੋ ਦੁੱਧ ਕਰ ਜੂਗੀ। ਫੇਸ ਕੁਆਲਿਟੀ ਚੈੱਕ ਕਰਾਓ, ਕੱਦ ਵਜਨ ਵੀ ਚੰਗਾ ਜੇ, ਬੇਲ ਲੰਬਾਈ ਵੇਖੋ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ, ਵੇਖੋ ਬਹੁਤ ਸਾਫ਼ ਸੁਥਰੀ ਆ। ਦੁੱਧ ਵਿੱਚ ਨੌ ਕਿਲੋ ਹੁਣ ਵੀ ਮੌਕੇ ਤੇ ਬਿਲਕੁਲ ਠੰਡਾ ਕਰਕੇ ਤਿਆਰ ਹੋਊਗਾ। ਦੁੱਧ ਦਸ ਗਿਆਰਾਂ ਕਿਲੋ ਕਰ ਜੂਗੀ। ਚਲੋ ਮੋੜੋ। ਬਾਕੀ ਫੇਸ ਚਿਹਰਾ ਵੇਖੋ, ਨੀਲੀ ਆਉਂਦੀਆਂ ਪੂਰੀਆਂ ਅੱਖਾਂ ਦੋਵੇਂ ਬਿੱਲੀਆਂ ਜੇ ਸਾਰੀਆਂ, ਐ ਬਿਲਕੁਲ ਪਤਲੀ ਚਮੜੀ ਦੀ ਆ, ਦੁੱਧ ਵਾਲੀ ਆ। ਪੱਠੇ ਝੋਟੀ ਦੀ ਅੱਜ ਖਾਦੇ, ਕੱਲ ਦੀ ਆਈ ਆ, ਜਵਾਕ ਤੋਂ ਬਿਨਾਂ ਜ਼ਿਆਦਾ ਹੇਰਵਾ। ਤਾਜੀ ਵਧੀਆ ਸੂਈ ਹੈ, ਬੱਚਾ ਬਿਲਕੁਲ ਕੋਈ ਵੀਹਾਂ ਦਿਨਾਂ ਦਾ, ਪੰਜੀਆਂ। ਹਰ ਕੋ ਭਾਵੇਂ ਕੋਈ ਵੀਡੀਓ ਮੰਗਾ ਲੇ, ਜਦੋਂ ਅਸੀਂ ਘਰੋਂ ਲਈ ਬੱਚੇ ਦੇ ਨਾਲ ਹੀ, ਤੇ ਉਹਨਾਂ ਬੱਚਾ ਨਹੀਂ ਦਿੱਤਾ ਕੱਟੀ। ਚੋਣ ਚਵਾ ਬਹੁਤ ਸ਼ਾਨਦਾਰ ਹੈ, ਇਦਾਂ ਹੀ ਮਿਲਦੀ ਹੋਣੀ, ਇਦਾਂ ਹੀ ਭਾਵੇਂ ਥੱਲੇ ਬਹਿ ਜਾਓ, ਬਿਲਕੁਲ ਠੰਡੀ ਸੀ, ਬਿਲਕੁਲ ਠੰਡੀ, ਇਦਾਂ ਹੀ ਥੱਲੇ ਬਹਿ ਜਾਓ, ਪਹਾੜੀ ਤੇ ਚੋਲੋ, ਜਿੱਦਾਂ ਮਰਜ਼ੀ ਚੋਲੋ, ਚੋਣ ਵੀ ਪੋਲੀ ਜੀ। ਮੁੱਲ ਵੀ ਜੀ, ਚਲੋ ਬੱਚਾ ਨਾਲ ਹੁੰਦਾ, ਉਹਨਾਂ ਵੀਰਾਂ ਨੇ ਬੱਚੇ ਕਰਕੇ ਸਾਨੂੰ ਵੀ ਥੋੜ੍ਹਾ ਬਹੁਤਾ ਰਿਆਇਤ ਕਰਕੇ ਦੇ ਦਿੱਤੀ ਵੀ ਤੁਸੀਂ ਕੱਟੀ ਰਹਿਣ ਦਿਓ ਤੇ ਲੈ ਜਾਓ ਇਦਾਂ। ਉੱਦਾਂ ਦੇ ਵੀਰ ਜੀ ਭਾਵੇਂ ਸੱਤਰ ਪਝੱਤਰ ਹਜ਼ਾਰ ਦੀ ਝੋਟੀ ਵੇਚ ਦਿੰਦੇ, ਹੁਣ ਵੀਰ ਜੀ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਝੋਟੀ ਆਪਾਂ ਦੇਵਾਂਗੇ ਤੇ ਛੋੜ ਕਰ ਦਾਂਗੇ ਵਿੱਚੋਂ, ਕੋਈ ਵੀਰ ਭਰਾ ਫੋਨ ਲਾਵੇ ਉਹ ਤਾਂ ਸੱਠ ਹਜ਼ਾਰ ਦਾ ਮੁੱਲ ਇਹਦਾ ਫਿਕਸ। ਤੇ ਬਾਕੀ ਵੀਰ ਜੀ ਦੂਜੇ ਨੰਬਰ ਤੇ ਆਪਾਂ ਵਿਖਾਉਣੇ ਆ ਝੋਟੀ ਬਹੁਤ ਹੀ ਖੂਬਸੂਰਤ, ਚੰਗੇ ਵੱਡੇ ਕੱਦ ਵਾਲੀ।
ਫੇਸ ਕੁਆਲਿਟੀ, ਲੰਬਾਈ ਵੇਖੋ ਵੀਰ ਜੀ, ਟਰਾਲੀ ਜਿੱਡੀ ਲੰਬੀ ਹੈ ਝੋਟੀ, ਪੂਰਾ ਸਿਰਾ ਝੋਟੀ ਆ। ਅਰੇ ਝੋਟੀ ਦਸ ਦਿਨ ਖੜੂਗੀ, ਦਸ ਤੋਂ ਪੰਦਰਾਂ ਦਿਨ ਵੀ ਲੈ ਸਕਦੀ ਆ। ਵੇਖੋ, ਚੰਗੀ ਬਣ ਕੇ ਤਿਆਰ ਹੋਊਗੀ। ਪੂਰਾ ਕੱਦ ਹੈ ਵੀਰ ਜੀ, ਜਿੱਡੀਆਂ ਮਈਆਂ ਪਰਲੇ ਬੰਨੇ ਜਿੱਡੀਆਂ ਮਰਜ਼ੀ ਵੱਡੀਆਂ ਬੰਨ੍ਹ ਕੇ ਉਰਲੇ ਬੰਨੇ ਇਹ ਵੱਜੀ ਉਹ ਤੇ ਪਰਲੀਆਂ ਬੰਨੀਆਂ ਮਈਆਂ ਦਿਖਣਗੀਆਂ ਨਹੀਂ। ਤੇ ਖੋਲ ਕੇ ਵਿਖਾਓ ਇੱਕ ਵਾਰੀ, ਚੈੱਕ ਕਰਾਈਏ ਤੋਰ ਕੇ ਝੋਟੀ। ਲੰਬਾਈ ਵੀ ਪੂਰੀ ਜੇ, ਬੇਲ ਵੀ ਪੂਰੀ ਜੇ, ਪਿਓਰ ਨੀਲੀ ਰਾਵੀ ਦੀ ਝੋਟੀ ਜੇ। ਚੈੱਕ ਕਰੋ ਨਾ, ਖੁੱਲਾ ਰਹਿੰਦਾ, ਖੁੱਲੀ ਗਲ 'ਚ ਰੱਸੀ ਪਾਈ, ਅਸੀਂ ਧਲਿਆਰਾ ਪਾਇਆ ਤਾਂ ਕਰਕੇ ਮਾੜੀ ਮੋਟੀ ਧਲਿਆਰੇ ਤੋਂ ਅਵਲ ਕਰਦੀ ਆ। ਬਾਕੀ ਵੇਖੋ ਵੀਰ ਜੀ ਬੇਲ, ਬੇਲ ਵੇਖੋ, ਲੇਵੇ ਤੇ ਨਾੜਾਂ ਹੀ ਨਾੜਾਂ ਆ ਸਾਰੀਆਂ ਇੱਥੇ। ਇਹ ਝੋਟੀ ਦਸ ਤੋਂ ਪੰਦਰਾਂ ਦਿਨ ਤੱਕ ਲੈ ਜੂਗੀ ਰਮਾਨਾ, ਚੰਗਾ ਬਣਾਊਗੀ ਲੇਵਾ। ਤੋਰੋ ਮੋੜੋ। ਬਾਕੀ ਵੀਰ ਜੀ ਪੂਰਾ ਵੱਡਾ ਕੱਦ ਆ ਇਹ ਵੀਰ ਦਾ। ਵੀਰ, ਕਿੰਨਾ ਤੇਰਾ ਕੱਦ ਹੈ ਹਰਪਾਲ ਸਿਆਂ?
ਜੀ ਸਾਢੇ ਛੇ ਫੁੱਟ ਜੀ।
ਸਾਢੇ ਛੇ ਫੁੱਟ ਯਾਰ। ਵੇਖੋ ਕਿੱਥੇ ਝੋਟੀ ਆਉਣ ਡਈ ਜੇ, ਛੇ ਫੁੱਟ ਤੋਂ ਬਾਹਰ ਝੋਟੀ ਆਉਣ ਡਈ ਜੇ। ਪੂਰਾ ਸਿਰਾ ਕੱਦ ਆ ਵੇਖੋ। ਤੇ ਜਿੱਦਣ ਵੀਰ ਜੀ ਝੋਟੀ ਤਿਆਰ ਹੋ ਗਈ, ਉਦੋਂ ਮੇਲਾ ਲਾ ਦੂ ਝੋਟੀ। ਚਲੋ ਖੂਬਸੂਰਤ ਹੁਣ ਵੀ ਆ ਝੋਟੀ ਦੀ, ਜਿੰਨਾ ਝੋਟੀ ਨੂੰ ਸਲਾਈ ਓਨੀ ਪੂਰੀਆਂ ਸਾਰੇ ਪਾਸੋਂ ਚਾਰੇ ਕੰਨੀਆਂ ਇੱਕੋ ਜਿਹੀਆਂ ਝੋਟੀ ਦੀਆਂ। ਤਿੱਪਣ ਵੀਰ ਜੀ ਬਹੁਤ ਸਾਫ਼ ਆਈ ਆ। ਥੱਲੇ ਚੈੱਕ ਕਰਾਓ, ਇਹਦੇ ਝੋਟੀ ਨੇ ਬਣਨਾ ਆ ਥੱਲਿਓਂ। ਧੁੰਨ ਤੇ ਵੇਖੋ ਨਿਸ਼ਾਨੀਆਂ, ਥੱਲੇ ਐ ਸਾਈਡ ਤੇ ਚੈੱਕ ਕਰਾਓ, ਤੇ ਸਰੀਰ ਤੇ ਵੇਖੋ ਨਾੜਾਂ ਹੀ ਨਾੜਾਂ ਝੋਟੀ ਦੀਆਂ। ਰਿਕਾਰਡ ਵੀਰ ਜੀ ਉਹ ਕਹਿੰਦੇ ਯਾਰ ਦੂਜਾ ਸੂਆ ਸੂਣਾ, ਪਹਿਲੇ ਸੂਏ ਝੋਟੀ ਨੇ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਨੇ, ਪਰ ਇਹ ਪੂਰੀ ਬਣੂਗੀ ਝੋਟੀ। ਆ ਵੇਖੋ ਅੱਗੋਂ ਅਗਲੇ ਬੰਨੇ ਚੈੱਕ ਕਰਾਓ, ਵੇਖੋ ਲੇਵੇ ਤੇ ਕਿੱਦਾਂ ਨਾੜਾਂ ਹੀ ਨਾੜਾਂ ਆ। ਵਿਖਾਓ, ਵੇਖੋ, ਵੇਖੋ ਲੇਵੇ ਤੇ ਨਾੜਾਂ। ਚੰਗੇ ਵੀਰ ਜੀ ਰਿਕਾਰਡ ਵਾਲੀ ਆ। ਪੂਰਾ ਕੱਦ ਕਾਠ ਵੇਖੋ ਕਿੱਦਾਂ ਆ, ਪੂਰੀ ਖੂਬਸੂਰਤ ਝੋਟੀ ਆ। ਸਿਰਾ ਝੋਟੀ ਵੀਰ ਜੀ ਗੱਡੀ ਤੋਂ ਲਾਈ ਆ ਤੇ ਆਹ ਚੀਜ਼ਾਂ ਨਾਲ ਲੱਗਦੀਆਂ ਝੋਟੀ ਦੀਆਂ। ਕਿੱਡੀ ਔਖੀ ਝੋਟੀ ਲੱਥੀ, ਕਿੱਡਾ ਕੱਦ ਆ, ਤਾਂ ਐ ਬਾਂਹ ਕਰਕੇ ਤੇ ਰੱਖਣੀ ਪੈਂਦੀ, ਐਡਾ ਕੱਦ ਆ ਝੋਟੀ ਦਾ। ਤੇ ਮੁੱਲ ਤੇ ਵੀਰ ਜੀ ਜੇ ਕੋਈ ਵੀਰ ਭਰਾ ਦਸ ਪੰਦਰਾਂ ਦਿਨ ਸਾਂਭ ਲੂਗਾ, ਭਾਵੇਂ ਮੁੱਲ ਇਹਦਾ ਦੋ ਲੱਖ ਢਾਈ ਲੱਖ ਕਰੀ ਜਾਵੇ, ਪਰ ਆਪਾਂ ਮੁੱਲ ਜਾਇਜ਼ ਹੀ ਕਰਨਾ ਤੇ ਜਾਇਜ਼ ਹੀ ਦੇ ਦੇਣੀ ਆ। ਮੁੱਲ ਵੀਰ ਜੀ ਇਹਦਾ ਝੋਟੀ ਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਪੂਰੇ ਸਵਾ ਲੱਖ ਦੀ ਝੋਟੀ ਆਪਾਂ ਦੇ ਦਾਂਗੇ। ਛੋੜ ਛੱਪਾ ਹੀ ਹੋਊਗਾ, ਬਾਕੀ ਝੋਟੀ ਤਿਆਰ ਕਰਕੇ ਸਿਰਾ ਹੀ ਆ ਝੋਟੀ। ਝੋਟੀ ਦਾ ਮੁੱਲ ਤੇ ਜੇ ਦੋ ਕਰ ਲਈਏ ਤਾਂ ਵੀ ਝੋਟੀ ਦਾ ਮੁੱਲ ਜ਼ਿਆਦਾ ਨਹੀਂ ਆ ਝੋਟੀ ਦੇ ਹਿਸਾਬ ਨਾਲ, ਪਰ ਆਪਾਂ ਸਵਾ ਲੱਖ ਦੀ ਝੋਟੀ ਦੇਵਾਂਗੇ, ਦਸ ਪੰਦਰਾਂ ਦਿਨ ਸਾਹਮਣੇ ਝੋਟੀ। ਚੈੱਕ ਕਰਾਓ, ਪੋਲੀ ਬਿਲਕੁਲ ਸਾਫ਼ ਨਿਕਲੂ ਝੋਟੀ। ਤੇ ਵੀਰ ਜੀ ਆ ਗਈ ਤੀਜੇ ਨੰਬਰ ਤੇ ਝੋਟੀ, ਤੇ ਇਹ ਵੀ ਵੀਰ ਜੀ ਦੂਜਾ ਸੂਆ ਸੂਈ ਜੇ। ਇਹ ਸੂਈ ਜੇ ਕੋਈ ਪੰਦਰਾਂ ਤੋਂ ਕੋਈ ਵੀਹਾਂ ਦਿਨਾਂ ਤੱਕ ਸੂਈ ਜੇ। ਇਹਦਾ ਵੀਰ ਜੀ ਇੱਕ ਸਿੰਗ ਆਂਦੇ ਸੁਹਾਗੇ ਜਿਹੜਾ ਆ ਕੇ ਨੇ ਤੋੜ ਲਿਆ ਸ਼ੁਰੂ ਤੋਂ ਹੀ ਜਮਾਂਦਰੂ ਤੇ, ਇੱਕ ਸਿੰਗ ਆ ਉਹ ਵੀ ਕੁੰਡਾ ਆ, ਇੱਕ ਸਿੰਗ ਤੋਂ ਭੋਡੀ ਜੇ। ਇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ। ਚੋਣ ਚਵਾ ਵੀਰ ਜੀ ਇਹ ਵੀ ਬੜੀ ਸਾਫ਼ ਆ, ਪਾਸ ਕਰਕੇ ਲਿਆਂਦੀ, ਦੋ ਕਿਲੋ ਚੋਈ ਝੋਟੀ ਉੱਥੇ ਹੈ ਬਿਲਕੁਲ। ਇਸ ਟਾਈਮ ਝੋਟੀ ਥੱਲੇ ਦੁੱਧ ਗਿਆਰਾਂ ਕਿਲੋ ਤਿਆਰ ਹੋਊਗਾ, ਪਰ ਆਪਾਂ ਦਸ ਕਿਲੋ ਦੱਸ ਕੇ ਦਾਂਗੇ। ਥਣ ਚੱਡੇ ਦੀ ਬਹੁਤ ਸਾਫ਼ ਹੈ, ਵੇਖੋ ਅੱਗੋਂ ਚੈੱਕ ਕਰਾਓ, ਗਾੜ ਪਛਾੜ ਸਾਰੀ ਇਹਦੇ ਵੀ ਲੇਵੇ ਤੇ ਵੇਖੋ ਨਾੜਾਂ ਹੀ ਨਾੜਾਂ 'ਚ ਕਿੱਦਾਂ ਆ। ਵੇਖੋ ਮਿਲਕ ਵੈਨ ਵੀ ਚੈੱਕ ਕਰਾਓ ਵੀ ਬਹੁਤ ਖੂਬਸੂਰਤ ਲੱਗੀ, ਸੋਹਣੀ ਲੱਗੀ ਆ। ਤੇ ਬਾਕੀ ਵੀਰ ਜੀ ਦਾਗ ਦੂਧ ਜਿਹੜੇ ਆਂਦੇ ਜਮਾਂਦਰੂ ਹੀ ਇਦਾਂ ਹੀ ਝੋਟੀ ਆ। ਆਂਦੇ ਸਾਰੇ ਡੰਗਰਾਂ ਸਾਡੇ ਇਦਾਂ ਹੀ, ਦੁੱਧ ਵਾਲੇ ਡੰਗਰ ਦੀ ਨਹੀਂ ਆਂਦੇ, ਇਦਾਂ ਹੀ ਹੁੰਦੇ ਸਾਰੇ। ਤੇ ਵਿਖਾਈਏ ਖੋਲ ਕੇ ਆਪਾਂ। ਜੇ ਕੋਈ ਸੇਵਾ ਕਰੂਗਾ ਵੀਰ ਭਰਾ ਦੇ ਕੋਲ ਦੁੱਧ ਲੀਟਰ ਦੋ ਲੀਟਰ ਹੋਰ ਵੱਧ ਸਕਦੀ ਆ, ਪਰ ਹੁਣ ਇਸ ਟਾਈਮ ਗਿਆਰਾਂ ਕਿਲੋ ਹੋਊਗਾ, ਆਪਾਂ ਦਸ ਕਿਲੋ ਦੱਸ ਕੇ ਦਾਂਗੇ।
ਫੇਸ ਕੁਆਲਿਟੀ ਚੈੱਕ ਕਰੋ। ਬਾਕੀ ਵੀਰ ਜੀ ਰਾਜੀ ਪਲੀ ਆ, ਸਾਂਭੀ ਆ ਝੋਟੀ ਵੀਰ। ਇਹ ਚੋ ਕੇ ਲਿਆਂਦੀ ਆ, ਕਿਲੋ ਦੋ ਕਿਲੋ ਝੋਟੀ ਚੋਈ ਆ, ਫਿਰ ਵੀ ਸਾਫ ਹੈ। ਚੋਣ ਚਵਾ ਠੰਡੀ ਸੀਲ ਪੂਰੀ ਹੈ, ਪੋਲੀ ਝੋਟੀ। ਆਹ ਬੱਚਾ ਦਾ ਚੈੱਕ ਕਰਾ ਦਿਓ। ਆਹ ਬੱਚਾ ਜੀ ਉਹ ਪੰਦਰਾਂ ਤੋਂ ਵੀਹ ਦਿਨਾਂ ਦਾ ਹੋਊਗਾ, ਕੱਟਾ ਜੇ ਮਗਰ ਆ ਆਹ ਬੱਚਾ ਜੀ ਬੰਦੂ। ਚੋਣ ਚਵਾ ਵੀਰ ਜੀ ਇਹ ਵੀ ਬਿਲਕੁਲ ਸਾਫ਼ ਹੈ ਝੋਟੀ। ਮੁੱਲ ਵੀ ਦੀ ਇਹਦਾ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਇਹਦਾ ਪਝੱਤਰ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਛੋੜ ਕਰ ਦਾਂਗੇ ਦੋ ਹਜ਼ਾਰ ਰੁਪਇਆ, ਪਝੱਤਰ ਹਜ਼ਾਰ ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ। ਦੁੱਧ ਇਸ ਟਾਈਮ ਦਸ ਕਿਲੋ ਤਿਆਰ ਹੋਊਗਾ ਮੌਕੇ ਤੇ, ਹੋਊਗਾ ਗਿਆਰਾਂ ਹੀ, ਪਰ ਦਸ ਕਿਲੋ ਦੱਸ ਕੇ ਦਵਾਂਗੇ। ਇਹਦੀ ਚੌਥੇ ਨੰਬਰ ਤੇ ਵਿਖਾਉਂਦੇ ਆ ਆਪਾਂ ਤੁਹਾਨੂੰ ਮੱਝ, ਇਹ ਵੀ ਚੰਗੇ ਰਿਕਾਰਡ ਵਾਲੀ ਜੇ, ਚੰਗੇ ਥਣ ਲੇਵੇ ਦੀ ਸਾਫ ਜੇ। ਵੇਖੋ ਦੁੱਧ ਇਸ ਇਹਦੇ ਥੱਲੇ ਵੀ ਬਾਰਾਂ ਕਿਲੋ ਹੋਊਗਾ ਤਿਆਰ। ਵੇਖੋ ਥਣ ਲੇਵਾ ਸਾਫ ਆ, ਲੇਵੇ ਦੇ ਨਾੜਾਂ ਹੀ ਨਾੜਾਂ। ਇਹ ਵੀ ਤਾਜ਼ੀ ਸੂਈ ਬਿਲਕੁਲ। ਤੇ ਇਹ ਵੀ ਜੀ ਢਾਲੀ ਆ ਜਾਂਦੀ ਜਿੱਦਾਂ ਮੈਂ ਤੇ ਢਾਲੀ, ਇੱਕ ਸਿੰਗ ਇਹਦਾ ਕੁੰਡਾ ਤੇ ਇੱਕ ਸਿੰਗ ਪਛਾਣ ਨੂੰ ਮੀਣਾ। ਤੇ ਇਹਦਾ ਵੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਓ ਇੱਕ ਵਾਰੀ। ਵੇਖੋ ਲੇਵੇ ਦੇ ਕਿੱਦਾਂ ਨਾੜਾ ਹੀ ਨਾੜਾ, ਗਾੜ ਪਛਾੜੀ ਉੱਦਾਂ ਹੀ ਸਾਰੀ ਮੈਂਸ। ਵੇਖੋ ਵੇਖੋ ਲੇਵੇ ਨੂੰ ਲਾਗੋਂ ਕਰਕੇ ਚੈੱਕ ਕਰਾਓ। ਕੱਦ ਵਜਨ ਵੀ ਪੂਰਾ ਜੇ, ਥਣ ਚੱਡਾ ਚ ਮੈਂ ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂਗੀ, ਕਰ ਦੂਗੀ ਤਿਆਰ। ਮਾੜੀ ਜਿਹੀ ਖੋਲ ਕੇ ਵਿਖਾਈਏ ਆਪਾਂ। ਥਣ ਚੱਡੇ ਦੀ ਬਹੁਤ ਸਾਫ ਆ। ਇਸ ਟਾਈਮ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ। ਤੇ ਆਹ ਇਹਦੇ ਕੱਟੀ ਏ, ਆਹ ਕੱਟੀ ਤਾਜ਼ੀ ਸੂਈ, ਕੋ ਹਫਤੇ ਦੀ ਲਾ ਲੇ, ਦਸਾਂ ਦਿਨਾਂ ਦੀ ਲਾ ਲੇ, ਬਾਰਾਂ ਦੀ ਲਾ ਲੇ। ਤੇ ਫੇਸ ਕੁਆਲਿਟੀ ਚੈੱਕ ਕਰੋ, ਨੀਲੀ ਦੀ ਮੈਂਹ ਇਹ ਵੀ ਆਉਂਦੀ ਜੇ, ਦੋਵਾਂ ਅੱਖਾਂ ਮੈਂਹ ਦੀਆਂ ਬਿੱਲੀਆਂ ਜਿਹਦੀਆਂ। ਉਹ ਚੈੱਕ ਕਰੋ ਜੀ ਥੱਲੇ ਥੋੜਾ ਥੱਲੇ ਪਿੱਛੋਂ ਥਣ ਲੇਵਾ ਚੈੱਕ ਕਰੋ। ਲਿਆਓ ਮੋੜ ਲਿਆਓ। ਚੰਗੇ ਰਿਕਾਰਡ ਵਾਲੀ ਵਿਧੀ, ਚੋਣ ਚਾਣ ਇਹ ਵੀ ਬਹੁਤ ਪੋਲੀ ਆ। ਕੱਦ ਵਜਨ ਵੀ ਪੂਰਾ ਮੱਝ ਦਾ, ਇਹ ਵੀ ਬਿਲਕੁਲ ਪਤਲੀ ਚਮੜੀ। ਵੀ ਜੀ ਮੁੱਲ ਕਰਨ ਨੂੰ ਭਾਵੇਂ ਇਹ ਮੈਂਹ ਦਾ ਵੀ ਆਪਾਂ ਪਝੱਤਰ ਕਰ ਲਈਏ, ਨੱਬੇ ਕਰ ਲਈਏ, ਇਹ ਮੈਂਹ ਆਪਾਂ ਅਠਾਸੀ ਹਜ਼ਾਰ ਦੀ ਹਾਣਾ ਦੇ ਦਾਂਗੇ। ਹਾਂਜੀ, ਅਠਾਸੀ ਹਜ਼ਾਰ ਦੀ ਮੈਂਹ ਦੇ ਦਾਂਗੇ। ਮਾਣ ਤਾਣ ਕਰ ਲਾਂਗੇ, ਕੋਈ ਛੋਟ ਛਾੜ ਆਪਾਂ ਕਰ ਦਾਂਗੇ, ਵੀਰ ਨੂੰ ਫੋਨ ਲਾਵੇ ਭੈਣ ਭਰਾ। ਤੇ ਵੀਰ ਜੀ ਆਪਾਂ ਵਿਖਾਉਣੇ ਹੁਣ ਪੰਜਵੇਂ ਨੰਬਰ ਤੇ। ਪੰਜਵੇਂ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਜੇ। ਇਹਦੀ ਫੇਸ ਕੁਆਲਿਟੀ ਚੈੱਕ ਕਰੋ ਕਿੱਡੀ ਸਾਫ ਸੁਥਰੀ ਜੇ। ਥੋੜੀ ਜਿਹੀ ਮੈਂਹ ਕਿਸੇ ਨਾ ਨਾ ਦੁੱਧ ਤੇ ਚੰਗਾ ਦਿੰਦੀ ਰਹੀ, ਪਿਛਲੇ ਸੂਏ ਹੀ ਬਾਰਾਂ ਕਿਲੋ ਦੁੱਧ ਕੱਢਿਆ ਨੇ। ਤੇ ਥੋੜੀ ਜਿਹੀ ਮੈਂਹ ਲਸੇਰੀ ਰਹੀ ਆ, ਨਾ ਸਾਂਭੀ ਨਹੀਂ ਆ। ਬਾਕੀ ਸੂਸ ਆ ਕੇ ਮੈਂਹ ਕੋ ਸਾਂਭੂਗਾ ਵੀਰ ਭਰਾ, ਤੇ ਚੰਗੇ ਮੈਂਹ ਰਿਕਾਰਡ ਵਾਲੀ ਆ। ਚੱਲ ਪੁੱਤ ਥਣ ਲੇਵਾ ਵੀਰ ਜੀ ਵਿਖਾਉਣੇ ਆ। ਮੈਂਹ ਢਾਈ ਲੱਖ ਵਾਲੀ ਨੂੰ ਨਾ ਇਹੋ ਜਿਹਾ ਲੱਗਾ ਉਹ ਜਿਹਾ ਲੱਗਾ ਮੈਨੂੰ, ਕੱਲਾ ਕੱਲਾ ਥਣ ਲੱਗਾ ਜੇ ਵਿਰਲਾਂ ਤੇ ਵੇਖੋ।
ਖੋਲ ਕੇ ਵਿਖਾਓ। ਹੈ ਮੈਂ ਦੁੱਧ ਵਾਲੀ ਆ, ਐਰਕਾਂ ਆਸ ਰੱਖਦੇ ਜੇ ਕੋਈ ਵੀਰ ਭਰਾ ਸੇਵਾ ਕਰੂਗਾ, ਦੁੱਧ ਤੇਰਾਂ ਚੌਦਾਂ ਕਿਲੋ ਦੇ ਸਕਦੀ ਹੈ। ਵੇਖੋ ਥੱਲੇ ਕਿੱਦਾਂ ਮੈਂ ਸਾਫ ਜੀ, ਇਸ ਕੁਆਲਿਟੀ ਚੈੱਕ ਕਰੋ। ਥੱਲੇ ਵਿਖਾਓ ਮੈਂ ਐ ਚਾਰੇ ਥਣ ਇੱਕੋ ਜਿਹੇ ਲੱਗੇ। ਪਿੱਛੋਂ ਕਰਕੇ ਵਿਖਾਓ। ਆ ਵੇਖੋ ਜੀ, ਅਜੇ ਮੈਂ ਦੋ ਦਿਨ ਲੈ ਜਾਊਗੀ, ਅਜੇ ਗੱਭਣ ਆ। ਉਹ ਤੋਰ ਤੋਂ ਮਾੜੀ ਥੋੜੀ ਲੰਮੀ ਤੋਰੋ, ਮੈਂ ਤੋਰੋ, ਮੈਂ ਲੰਮੀ ਵਿਖਾਓ, ਪਿੱਛੋਂ ਤੋਰੋ, ਮੈਂ ਲੰਮੀ ਵਿਖਾਓ। ਚਲੋ ਮੋੜ ਲਿਓ। ਅਜੇ ਵੀਰ ਜੀ ਪੂਰੀ ਪੱਟਾਂ 'ਚ ਫਸ ਜੂਗੀ। ਮੈਂ ਹੁਣ ਹੀ ਬਿਲਕੁਲ ਤਿਆਰ ਆ, ਪਰ ਜੇ ਮੈਂ ਲੈ ਜੂਗੀ ਮੇਰੇ ਨਾਲ ਦਿਹਾੜੀ ਦੋ ਦਿਨ ਦੋ ਦਿਨ ਲੈ ਜੂਗੀ ਮੈਂ। ਅੱਗੇ ਐ ਬਿਲਕੁਲ ਛੋਟੀ ਜਿਹੀ ਬੂਥੀ ਵੇਖੋ, ਟੁਕੜੀ ਕਿੱਡੀ ਮੈਂ ਦੀ ਸਾਫ਼ ਆ, ਮੈਂ ਦੁੱਧ ਵਾਲੀ ਹੈ। ਕਿੱਡੀ ਵੀਰ ਜੀ ਮੈਂ ਥਣ ਦੇ ਵੇਲੇ ਸਾਫ਼ ਆ। ਮੁੱਲ ਤੇ ਜੀ ਕਰਦਾ ਇਹਦਾ ਵੀ ਮੈਂ ਤਾਂ ਨੱਬੇ ਪਚਾਨਵੇਂ ਕਰ ਲਈਏ, ਪਰ ਆਪਾਂ ਚਲੋ ਜਾਇਜ਼ ਹੀ ਕਰਨਾ, ਜਾਇਜ਼ ਹੀ ਦੇ ਦੇਣੀ ਆ। ਤੇ ਇਹਦਾ ਮੁੱਲ ਵੀਰ ਜੀ ਭਾਵੇਂ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਇਹ ਆਪਾਂ ਹਾਂ ਨਾ ਹੀ ਸੱਤਰ ਹਜ਼ਾਰ ਦੀ ਦਾਂਗੇ। ਹਾਂਜੀ, ਹਾਂ ਨਾ ਹੀ ਸੱਤਰ ਹਜ਼ਾਰ ਦੀ ਪੂਰੇ ਦੀ ਦੇਵਾਂਗੇ। ਤੇ ਬਾਕੀ ਵੀਰ ਜੀ ਛੇਵੇਂ ਨੰਬਰ ਤੇ ਆ ਗਈ ਝੋਟੀ, ਬਹੁਤ ਹੀ ਖੂਬਸੂਰਤ ਚੰਗੇ ਰਿਕਾਰਡ ਵਾਲੀ ਝੋਟੀ ਹੈ, ਚੰਗੀ ਸਾਂਭੀ ਕਿਸੇ ਨੇ। ਦੇਖੋ ਗੁੰਦੀ ਪਈ ਸਾਰੀ, ਥਣਾਂ ਦਾ ਸਾਈਜ਼ ਦਾ ਗੈਪ ਚੈੱਕ ਕਰੋ। ਅਜੇ ਵੀਰ ਜੀ ਕਹਿੰਦੇ ਇਹ ਪਹਿਲਣ ਝੋਟੀ ਆ, ਘਰ ਵਾਲੇ ਤਾਂ ਕਹਿੰਦੇ ਪਹਿਲੇ, ਪਹਿਲਾ ਵੀ ਹੋ ਸਕਦੀ, ਦੂਜਾ ਵੀ ਹੋ ਸਕਦੀ ਹੈ ਵੀਰ ਜੀ ਝੋਟੀ। ਤੇ ਵੇਖੋ ਖੋਲ ਕੇ ਵਿਖਾਈਏ ਆਪਾਂ, ਥਣਾਂ ਦਾ ਸਾਈਜ਼ ਬਹੁਤ ਵਧੀਆ ਤਿਆਰ ਕਰਨ ਲਈ ਜੀ। ਇਹਦੇ ਪਹਿਲੇ ਸੂਏ ਤੇ ਬਹੁਤ ਹੀ ਥਣਾਂ ਦਾ ਸਾਈਜ਼ ਚੰਗਾ ਆ, ਹਰੀ ਸਾਰੀ ਝੋਟੀ ਨੂੰ ਏਡਾ ਨਹੀਂ ਲੱਗਦਾ। ਬਾਕੀ ਸਾਂਭੀ ਵੀ ਕਿਸੇ ਨੇ, ਫੇਸ ਕੁਆਲਿਟੀ ਚੈੱਕ ਕਰਾਓ, ਸਾਂਭੀ ਕਿਸੇ ਨੇ ਚੰਗੀ ਰੀਝ ਨਾਲ। ਵੇਖੋ ਥੱਲੇ ਇਹ ਚੰਗੀ ਵੀਰ ਜੀ ਬਣ ਜੂਗੀ, ਅਜੇ ਲੈ ਜੂਗੀ ਕੋਈ ਪੰਜ ਸੱਤ ਦਿਨ, ਚੰਗੀ ਬਣ ਡਈ, ਥੱਲੇ ਖੁੱਲਣ ਡਈ ਲੈ ਵੀਰ ਜੀ। ਲਿਓ ਮੋੜ ਲਿਓ, ਆਲੇ ਦੁਆਲੇ ਮਾਰਨ ਲੱਗ ਪਈ, ਹੁਣ ਤਿਆਰ ਹੁੰਦੀ ਜਾਣ ਡਈ ਝੋਟੀ, ਕੋ ਪੰਜ ਸੱਤ ਦਿਨ ਲੱਗੂਗੀ। ਤਾਂ ਵੇਖੋ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ, ਇਹ ਝੋਟੀ ਚੰਗੀ ਆ। ਵੀ ਵੀਡੀਓ ਵੀਰ ਜੀ ਪੂਰੀ ਵੇਖੋ ਪਤਲੀ ਚਮੜੀ ਦੀ ਝੋਟੀ ਹੈ, ਚਾਰੂ ਬਹੁਤ ਝੋਟੀ, ਤਾਂ ਇਹ ਵੀਰ ਜੀ ਚਲੋ ਐਡੀ ਸਾਂਭੀ ਆ, ਚਾਰੂ ਆ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਸ਼ਾਨਦਾਰ, ਥੱਲੇ ਬਣੂ ਚੰਗੀ ਹੈ, ਜੇ ਲੇਵਾ ਚੰਗਾ ਬਣਾਊਗੀ ਝੋਟੀ। ਦੇ ਕੋਲ ਦਸ ਬਾਰਾਂ ਕਿਲੋ ਦੀ ਆਸ ਆਪਾਂ ਇਹ ਥੱਲੇ ਵੀ ਰੱਖ ਸਕਦੇ ਹਾਂ, ਅਜੇ ਖੜਦੀ ਪੰਜ ਸੱਤ ਦਿਨ। ਤੇ ਬਾਕੀ ਵੀਰ ਜੀ ਚਲੋ ਵੀਡੀਓ ਵੇਖਣ 'ਚ ਬਹੁਤ ਬਹੁਤ ਧੰਨਵਾਦ। ਫਿਰ ਵੀਰ ਜੀ ਇੱਕ ਵਾਰੀ ਸਾਡੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਵੀਰ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।